ਜਿਹੜੇ NGT ਦੇ ਜੱਜ ਜਿਹੜੇ ਸੀਗੇ, ਉੱਥੇ ਜਸਟਿਸ ਸੀਗੇ ਇੱਕ, ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ ਰਿਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾਂ ਹੀ ਲੱਗਦਾ ਪੰਜਾਬ ਦਾ, ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ 70 ਤੋਂ 80% ਸਾਡੀ ਫਸਲ ਨਹੀਂ ਆਈ, ਹਜੇ ਸਿਰਫ 90 ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ 90 ਆਉਣੀ ਆ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਹੀ ਕਿਵੇਂ ਪਹੁੰਚ ਗਿਆ? 15 ਦਿਨ ਹੋ ਗਏ, ਤਾਂ 10-15 ਦਿਨ ਹੋ ਗਏ, ਸਿਰਸਾ ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਪਹੁੰਚ ਗਿਆ। ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਕਿਸੇ ਹੋਰ ਯਮੁਨਾ 'ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ AQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ? ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ ਜਾਂ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ, ਬਸ ਇੱਥੇ ਮੇਰਾ ਮੁਕਾਮ ਹੈ, ਇੱਥੇ ਹੀ ਖਤਮ ਹੋ ਜਾਣਾ ਮੈਂ, ਅੱਗੇ ਕਿਉਂ ਨਹੀਂ ਲੰਘਦਾ ਜੀ ਫਿਰ ਉਹ? ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਬਦਨਾਮ ਕਰਨ ਵਾਸਤੇ। ਔਰ ਅੰਨਦਾਤੇ ਨੂੰ ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ, ਅੰਨਦਾਤੇ ਨੂੰ ਬਦਨਾਮ ਨਾ ਕਰੋ, ਕੋਈ ਅਲਟਰਨੇਟਿਵ ਦਿਓ ਜਾਂ ਕੁਛ। ਜਿਹੜੇ NGT ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਇੱਕ, ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ ਰਿਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾਂ ਹੀ ਲੱਗਦਾ ਪੰਜਾਬ ਦਾ, ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ 70 ਤੋਂ 80% ਸਾਡੀ ਫਸਲ ਨਹੀਂ ਆਈ, ਹਜੇ ਸਿਰਫ 90 ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ 90 ਆਉਣੀ ਆ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਹੀ ਕਿਵੇਂ ਪਹੁੰਚ ਗਿਆ? 15 ਦਿਨ ਹੋ ਗਏ, ਤਾਂ 10-15 ਦਿਨ ਹੋ ਗਏ, ਸਿਰਸਾ ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ, ਕਹਿੰਦੇ ਪਹੁੰਚ ਗਿਆ। ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਕਿਸੇ ਹੋਰ ਯਮੁਨਾ 'ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ AQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ?
ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ ਜਾਂ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ, ਬਸ ਇੱਥੇ ਮੇਰਾ ਮੁਕਾਮ ਹੈ, ਇੱਥੇ ਹੀ ਖਤਮ ਹੋ ਜਾਣਾ ਮੈਂ। ਅੱਗੇ ਕਿਉਂ ਨਹੀਂ ਲੰਘਦਾ ਜੀ ਫਿਰ ਉਹ? ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਬਦਨਾਮ ਕਰਨ ਵਾਸਤੇ। ਔਰ ਅੰਨਦਾਤੇ ਨੂੰ ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ, ਅੰਨਦਾਤੇ ਨੂੰ ਬਦਨਾਮ ਨਾ ਕਰੋ, ਕੋਈ ਅਲਟਰਨੇਟਿਵ ਦਿਓ ਜਾਂ ਕੋਈ।